ਦੀ ਦੇ ਵੱਲੋਂ ਕੀਤਾ ਗਿਆ ਤੇ ਉੱਥੇ ਹੀ 25 ਸਾਲ ਤੋਂ ਜ਼ਿਆਦਾ ਸਮੇਂ ਤੋਂ ਇਹ ਸੜਕ ਜਿਹੜੀ ਹੈ ਮੁਰੰਮਤ ਦੇ ਲਈ ਤਰਸ ਰਹੀ ਸੀ ਅਤੇ ਕਈ ਦੁਰਘਟਨਾਵਾਂ ਦਾ ਵੀ ਕਾਰਨ ਜਿਹੜੀ ਉਹ ਬਣ ਚੁੱਕੀ ਹੈ ਤੇ 25 ਸਾਲ ਪੁਰਾਣੀ ਮੰਗ ਪੂਰੀ ਹੋਣ ਤੇ ਪਿੰਡ ਵਾਸੀਆਂ ਤੇ ਆਮ ਲੋਕਾਂ ਨੇ ਵਿਧਾਇਕ ਸ਼ੈ ਸਿੰਘ ਕਲਸੀ ਦਾ ਜਿਹੜਾ ਹੈ ਦਿਲੋਂ ਧੰਨਵਾਦ ਕੀਤਾ ਤੇ ਉੱਥੇ ਹੀ ਗੱਲਬਾਤ ਕਰਦੇ ਆ ਵਿਧਾਇਕ ਕਲਸੀ ਨੇ ਕਿਹਾ ਹੈ ਕਿ ਇਹ ਸੜਕ ਤਕਰੀਬਨ 5-6 ਪਿੰਡ ਕਵਰ ਕਰੇਗੀ ਅਤੇ ਇਹ ਸੜਕ 8 ਕਰੋੜ 75 ਲੱਖ ਦੀ ਲਾਗਤ ਦੇ ਨਾਲ ਤਿਆਰ ਕੀਤੀ ਜਾਵੇਗੀ ਤੇ ਸੜਕ ਜਿਹੜੀ ਹੈ ਕਾਦੀਆਂ ਤੋਂ ਰੋਜ਼ਾਨਾ ਡੇਰੀ ਵਾਲ ਦਰੋਗਾ ਤੱਕ 12 ਤੋਂ 18 ਫੁੱਟ ਖੁੱਲੀ ਗੜੀਓ ਕੀਤੀ ਜਾਵੇਗੀ ਤੇ ਉਹਨਾਂ ਨੇ ਕਿਹਾ ਹੈ ਕਿ ਪਿੰਡ ਦੇ ਜੋ ਵੀ ਜਿਹੜੇ ਨੇ ਛੱਪੜ ਦੀ ਨਿਕਾਸੀ ਦਾ ਕੰਮ, ਗਲੀਆਂ ਨਾਲੀਆਂ ਦਾ ਕੰਮ ਜਿਹੜਾ ਹੈ, ਗਰਾਉਂਦਾਂ ਦਾ ਕੰਮ ਵੀ ਜਿਹੜਾ ਹੈ ਜਲਦ ਤੋਂ ਜਲ ਸ਼ੁਰੂ ਕੀਤਾ ਜਾਵੇਗਾ ਤੇ ਉੱਥੇ ਹੀ ਉਹਨਾਂ ਨੇ ਪਹਿਲਗਾਮ ਵਿੱਚ ਹੋਏ ਅਤਵਾਦੀ ਹਮਲੇ ਦੀ ਨਿੰਦਾ ਕਰਦੇ ਹੋਏ ਕਿਹਾ ਹੈ ਕਿ ਇਸ ਤਰ੍ਹਾਂ નિਹੱਥੇ ਲੋਕਾਂ ਨੂੰ ਮਾਰਨਾ ਬਹੁਤ ਹੀ ਸ਼ਰਮਨਾਕ ਜਿਹੜੀ ਘਟਨਾ ਹੈ ਤੇ ਅਜਿਹੇ ਆਂਸਰਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਨਾਲ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਬਾਰਡਰਾਂ ਉੱਤੇ ਕੇਂਦਰ ਸਰਕਾਰ ਵੱਲੋਂ ਹੋਰ ਸੁਰੱਖਿਆ ਵਧਾਉਣੀ ਚਾਹੀਦੀ ਹੈ ਤੇ ਉੱਥੇ ਹੀ ਪਿੰਡ ਅਗਮੀ ਪਾਰਟੀ ਦੇ ਅਕਾਦੀਆ ਬਲਾਕਾਂ ਇੰਚਾਰਜ ਡਾਕਟਰ ਜਗਜੀਤ ਸਿੰਘ ਨੇ ਕਿਹਾ ਕਿ ਅਸੀਂ ਪੰਜਾਬ ਸਰਕਾਰ ਅਤੇ ਸ਼ਹਿਰੀ ਕਲਸੀ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਵੱਲੋਂ ਇਲਾਕਾ ਵਾਸੀਆਂ ਦੀ 25 ਸਾਲ ਪੁਰਾਣੀ ਮੰਗ ਨੂੰ ਪੂਰਾ ਕੀਤਾ ਜਾ ਰਿਹਾ ਹੈ ਤੇ ਸੜਕ ਦਾ ਨੀ ਪੱਥਰ ਜਿਹੜਾ ਰੱਖਿਆ ਜਾ ਰਿਹਾ ਤੇ ਆਓ ਦੇਖਦੇ ਹਾਂ ਤਸਵੀਰਾਂ ਤੇ ਪਿੰਡ ਵਿੱਚ ਗਰਾਊਂਡ ਦੀ ਵੀ ਤਿਆਰੀ ਜਿਹੜੀ ਹੈ ਉਹ ਕਰਵਾਈ ਜਾਵੇਗੀ ਹੀ ਜਲਦੀ ਹੀ ਹੋਰ ਵੀ ਪਿੰਡ ਦੀ ਉਸਾਰੀ ਦੇ ਕਾਰਜ ਜਿਹੜੇ ਨੇ ਉਹ ਕਰਵਾਏ ਜਾਣਗੇ ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਕਿਉਂਕਿ ਮੈਂ ਜਦੋਂ ਵੀ ਅਕਸਰ ਪਿੰਡਾਂ 'ਚ ਹੁੰਦਾ ਹਰ ਪਿੰਡ ਦੀਆਂ ਸੜਕਾਂ ਟੁੱਟੀਆਂ ਹੋਈਆਂ ਸੀ ਤੇ ਉਹਨਾਂ ਦੀ ਡਿਮਾਂਡ ਹੁੰਦੀ ਸੀ ਵੀ ਸਾਡੇ ਪਿੰਡ ਦੀ ਸੜਕ ਜਿਹੜੀ ਆ ਉਹ ਵਧੀਆ ਬਣ ਜਾਵੇ ਅੱਜ ਉਹ ਦਿਨ ਆ ਗਿਆ ਤੇ ਮੈਂ ਪਿੰਡ ਵਾਸੀਆਂ ਨੂੰ ਵਧਾਈ ਦੇਣ ਆਇਆ ਵੀ ਤਗੜੇ ਹੋਵੋ ਤੁਹਾਡੀ ਸੜਕ ਬਣਨ ਲੱਗੀ ਕਿੰਨੀ ਲਗਤ ਨੂੰ ਸਰ ਹੋਇਆ ਵੱਡੇ ਭਾਜੀ ਇਹ ਸੜਕ ਜਿਹੜੀ ਆ ਇਹ ਤਕਰੀਬਨ ਇਹ ਜਿਹੜੇ 5-6 ਪਿੰਡ ਕਵਰ ਕਰੋਗੇ ਚਾਦੀਆਂ ਤੋਂ ਲੈ ਕੇ ਸਰ ਇੱਕ-ਇੱਕਲੇ ਪਿੰਡ ਨੂੰ ਕਵਰ ਕਰਦੇ ਜਾਵਾਂਗੇ ਕਿਉਂਕਿ ਇਹ ਸੜਕ ਉਧਰੋਂ ਹੀ ਆਪਾਂ ਆ ਉਮਨ ਲੈ ਕੇ ਗਏ ਆ ਵੀ ਜਿੱਧਰ-ਜਿੱਧਰ ਸਾਨੂੰ ਡਿਮਾਂਡ ਸੀ ਇਹ ਸੜਕ ਦੀ ਸੇ ਠੀਕ ਹੈ ਲਾਗਤ ਕਿੰਨੀ ਨਾ ਹੋਇਆ ਸਟਰਕ ਦੇ ਕਰੀਬ ਇੰਨੀ ਲਾਗਤ ਆ ਸਰ ਪਿੰਡਾਂ ਵਿੱਚ ਕਈ ਚੀਜ਼ਾਂ ਦੇ ਛੱਪੜ ਆ ਗਏ ਨੇ ਵਿਕਾਸ ਦੀਆਂ ਉਹ ਕਿੰਨੇ ਚਿਰ ਚੋ ਹੋ ਜਾਏਗਾ ਬਸ ਬੰਦੀ ਦਾ ਵੇਖੋ ਤਿਆਰੀ ਆ ਆ ਬਾਕੀ ਪਿੰਡਾਂ ਦੇ ਵਿੱਚ ਵੇਖੋ ਸਕੂਲਾਂ ਦੇ ਵਿੱਚ ਵੇਖੋ ਦਿਨੋਂ-ਦਿਨ ਜਿਹੜਾ ਕੰਮ ਚੱਲ ਰਿਹਾ ਠੀਕ ਹੈ ਇੱਕ ਦੇਖ ਬੜੀ ਹੈਰਾਨੀ ਦੀ ਗੱਲ ਇਹ ਆ ਵੀ ਉਹਦੇ ਵਿੱਚ ਨਵੇਂ ਵਿਆਹ ਜੋੜੇ ਬੱਚੇ ਬਜ਼ੁਰਗ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਘੁੰਮਣ ਫਿਰਨ ਗਏ ਨੇ ਔਰ ਉਸ ਪਹਿਲਗਾਮ ਦੀ ਜਿਹੜੀ ਧਰਤੀ ਆ ਉੱਥੇ ਦਰਿੰਦਿਆਂ ਨੇ ਮੈਂ ਕਹਿ ਸਕਦਾ ਵੀ ਇਹ ਦਰਿੰਦਗੀ ਕੀਤੀ ਆ ਜਿਹੜੀ ਪਰ ਇਹਦੇ ਵਾਸਤੇ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਇਹਦੇ ਵਿੱਚ ਸਾਰਾ ਸੋਖ ਹੈ ਠੀਕ ਆ ਜੀ ਸਾਰਾ ਦੇਸ਼ ਸੋਖ ਦੇ ਵਿੱਚ ਆ ਉਹ ਸਰਕਾਰ ਨੇ ਜਿਹੜਾ ਆਪਾਂ ਬਾਰਡਰ ਬੰਦ ਕਰਦੇ ਨੇ ਇਹਦੇ ਬਾਰੇ ਕੀ ਦੇਖੋ ਜੀ ਇਹਦੇ ਵਿੱਚ ਤੇ ਜੋ ਭਾਰਤ ਸਰਕਾਰ ਦੀ ਸੋਚ ਆ ਪਰ ਅਸੀਂ ਦੇ ਸ਼ੁਰੂ ਤੋਂ ਕਹਿੰਦੇ ਆ ਵੀ ਬਾਰਡਰ ਦੀ ਸੁਰੱਖਿਆ ਵਧਾਉਣੀ ਚਾਹੀਦੀ ਆ ਪੰਜਾਬ ਹੋ ਗਿਆ ਜੰਮੂ ਕਸ਼ਮੀਰ ਹੋ ਗਿਆ ਪਠਾਨਕੋਟ ਸਾਰਾ ਏਰੀਆ ਜਿਹੜਾ ਇਹ ਬਾਰਡਰ ਦੇ ਨਾਲ ਆ ਠੀਕ ਹੈ ਇਹਨੂੰ ਬਾਰਡਰ ਏਰੀਆ ਨੂੰ ਵਧੀਆ ਇਹਦੀ ਮੈਕਾ ਸੈਕਟਰੀ ਵੀ ਇਹਨੂੰ ਮੈਨੇਜ ਕਰਨਾ ਚਾਹੀਦਾ ਵਾ ਇਹਦੀ ਸੁਰੱਖਿਆ ਪ੍ਰਤੀ ਕੋਈ ਲਾਪਰਵਾਹੀ ਨਹੀਂ ਵਰਤਣੀ ਚਾਹੀਦੀ ਹਾਂਜੀ ਮੈਂ ਡਾਕਟਰ ਜਗਦੀਸ਼ ਸਿੰਘ ਬਲਾਕ ਇੰਚਾਰਜ ਹਲਕਾ ਬਟਾਲਾ ਸਰਪੰਚ ਪਿੰਡ ਅਰਜਾਦਾ ਜੀ ਸਾਡੇ ਐਮਐਲਏ ਸਾਹਿਬ ਅਮਨਸ਼ੇਰ ਸਿੰਘ ਸੇਤ ਸਿੰਘ ਸ਼ਾਦੀਕਲ ਸੀ ਜੀ ਅਜਾਇਬ ਸਾਡੇ ਸੜਕ ਦਾ ਕਾਦੀਆਂ ਤੋਂ ਤਤਲੇ ਕੁਮਾਰ ਡੇਰੀਵਾਲ ਔਰ ਜਫਰਵਾਲ ਖੁੰਡਾ ਤੱਕ ਉਦਘਾਟਨ ਕਰਕੇ ਗਏ ਆ ਚਲੋ ਸਾਡੀ ਬਰੇ ਚਰਾਂ ਦੀ ਡਿਮਾਂਡ ਸੀ ਸਾਡੇ ਘਟੋ ਘਟ 35 ਸਾਲ ਹੋ ਗਏ ਆ ਬੜੇ ਡਿਮਾਂਡ ਦੀ ਵੀ ਸੜਕ ਸਾਡੀ ਜੀ ਦੇ ਕੋਈ ਐਕਸੀਡੈਂਟ ਹੋ ਜਾਂਦਾ ਕਦੇ ਟਰਾਲੀ ਉਲਟੀ ਹੁੰਦੀ ਆ ਕਿਉਂਕਿ ਸੜਕ ਜਿਹੜੀ ਉੱਚੀ ਹੋ ਜਾ 18 ਫੁੱਟ ਕਰਕੇ ਗਏ ਆ ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਆ ਐਮਐਲ ਸਾਹਿਬ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੰਨੀ ਪੁਰਾਣੀ ਤਗੜੀ ਡਿਮਾਂਡ ਜਿਹੜੀ ਸਾਡੀ ਪੂਰੀ ਕੀਤੀ ਆ ਅਸੀਂ ਸਾਰਾ ਨਗਰ ਇਲਾਕਾ ਨਿਵਾਸੀ ਉਹਨਾਂ ਦਾ ਪਹਿ ਤਰਫ ਦਾ ਐਮਐਲ ਸਾਹਿਬ ਦਾ ਅਮਨਸੀਰ ਸਿੰਘ ਸੈਕਲਸੀ ਦਾ ਧੰਨਵਾਦ ਕਰਦੇ ਆ ਗਰਾਊਂਡ ਵੱਲੋਂ ਕੀ ਕਹਿਣਾ ਚਾਹਗੇ ਸਾਡੇ ਗਰਾਊਂਡ ਹੀ ਜੀ ਬੜੇ ਚਿਰਾਂ ਦੀ ਰੁਕੀ ਹੋਈ ਆ ਕਿਉਂਕਿ ਸਾਡੇ ਬੱਚਿਆਂ ਖੇਡਣ ਵਾਸਤੇ ਸਾਡਾ ਸੰ ਸਾਡੇ ਟੂਰਨਾਮੈਂਟਾਂ ਕਬੱਡੀ ਹੁੰਦੀ ਆ ਔਰ ਤਰਾ ਵਧੀਆ ਵਧੀਆ ਟੀਮਾਂ ਜੋ ਸਾਡੇ ਤੇ ਖੇਡ ਕੇ ਜਾਂਦੀਆਂ ਤੋ ਕਹਿੰਦੇ ਕੋਈ 2-4 ਮਹੀਨੇ ਦੇ ਅੰਦਰ-ਅੰਦਰ ਹੀ ਸਾਡਾ ਵਧੀਆ ਤਰੀਕੇ ਦੇ ਨਾਲ ਗਰਾਊਂਡ ਔਰ ਸਟੇਡੀਅਮ ਬਣਾ ਬਣਾਇਆ ਜਗਾ ਮੌਕੇ ਤੇ ਸਾਡੇ ਵੀਡੀਓ ਸਾਹਿਬ ਨੂੰ ਬੁਲਾ ਕੇ ਉਹਨਾਂ ਨੇ ਤੁਰੰਤ ਕਾਰਵਾਈ ਕਰਨ ਵਾਸਤੇ ਅਧਿਅਤਾ ਦਿੱਤੀਆਂ ਵਾ ਸੋ ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਉਹ ਵਾਲਾ ਟਾਈਮ ਉਸ ਵਧੀਆ ਹੋਏਗਾ ਧੰਨਵਾਦ ਕਰਦੇ ਆ ਧੰਨਵਾਦ ਸਾਡੇ ਤੁਹਾਡਾ ਕਰਦੇ ਆ ਜੋ ਸਾਡੇ ਕਿਡ ਨਗਰ ਵਾਲੇ ਪਾਟੀ ਸਾਹਿਬ ਪਹੁੰਚੇ ਨੇ ਸ਼ੁਕਰਗੁਜ਼ਾਰ ਅਸੀਂ ਬਹੁਤ ਬਹੁਤ ਧੰਨਵਾਦ ਆ ਸਾਡੀ ਸੰਗਤ ਸਾਰੀ ਦਸਮੂ ਰਗਾ ਲਕਤ ਵਾਸੀ ਅਤੇ ਜਾਦੇਵਾਲੀ ਸੰਗਤ ਦਾ ਧੰਨਵਾਦ ਜੀ ਕਾਦੀਆਂ ਤੋਂ ਤਾਰੀਵਾਲ ਤੱਕ ਬਣਨ ਜਾ ਰਹੀ ਸੜਕ ਦਾ ਅਜ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਨੀ ਪੱਥਰ ਰੱਖਿਆ ਗਿਆ ਹੈ ਦੱਸ ਦਈਏ ਇਸ ਸਮੇਂ ਦੀ ਵੱਡੀ ਅਪਡੇਟ ਹੈ ਬਟਾਲਾ ਤੋਂ ਦੱਸ ਰਿਹਾ ਜਿੱਥੇ ਕਿ ਕਾਦੀਆਂ ਤੋਂ ਤਾਰੀਵਾਲ ਨੂੰ ਜਾ ਰਹੀ ਬਣਨ ਜਾ ਰਹੀ ਸੜਕ ਦਾ ਉਦਗਾਟਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਕੀਤਾ ਗਿਆ ਤੇ ਉੱਥੇ ਹੀ 25 ਸਾਲ ਤੋਂ ਜ਼ਿਆਦਾ ਸਮੇਂ ਤੋਂ ਇਸ ਸੜਕ ਜਿਹੜੀ ਹੈ ਮੁਰੰਮਤ ਦੇ ਲਈ ਤਰਸ ਰਹੀ ਸੀ ਅਤੇ ਕਈ ਦੁਰਘਟਨਾਵਾਂ ਦਾ ਵੀ ਕਾਰਨ ਜਿਹੜੀ ਉਹ ਬਣ ਚੁੱਕੀ ਹੈ ਤੇ 25 ਸਾਲ ਪੁਰਾਣੀ ਮੰਗ ਪੂਰੀ ਹੋਣ ਤੇ ਪਿੰਡ ਵਾ ਦੀ ਦਾ ਜਿਹੜਾ ਹੈ ਦਿলো ਧੰਨਵਾਦ ਕੀਤਾ ਤੇ ਉੱਥੇ ਹੀ ਗੱਲਬਾਤ ਕਰਦੇ ਆ ਵਿਦਾਇਕ ਕਲਸੀ ਨੇ ਕਿਹਾ ਹੈ ਕਿ ਇਹ ਸੜਕ तकरीबन 5-6 ਪਿੰਡ ਕਵਰ ਕਰੇਗੀ ਅਤੇ ਇਹ ਸੜਕ 8 ਕਰੋੜ 75 ਲੱਖ ਦੀ ਲਾਗਤ ਦੇ ਨਾਲ ਤਿਆਰ ਕੀਤੀ ਜਾਵੇਗੀ ਤੇ ਸੜਕ ਜਿਹੜੀ ਹੈ ਕਾਦੀਆਂ ਤੋਂ ਰਜ਼ਾਨਾ ਡੇਰੀਵਾਲ ਦਰੋਗਾ ਤੱਕ 12 ਤੋਂ 18 ਫੁੱਟ ਖੁੱਲੀ ਜਿਹੜੀ ਉਹ ਕੀਤੀ ਜਾਵੇਗੀ ਤੇ ਉਹਨਾਂ ਨੇ ਕਿਹਾ ਹੈ ਕਿ ਪਿੰਡ ਦੇ ਜੋ ਵੀ ਜਿਹੜੇ ਨੇ ਛੱਪੜ ਦੀ ਨਿਕਾਸੀ ਦਾ ਕੰਮ ਗਲੀਆਂ ਨਾਲੀਆਂ ਦਾ ਕੰਮ ਜਿਹੜਾ ਹੈ ਗਰਾਉਂਡਾਂ ਦਾ ਕੰਮ ਵੀ ਜਿਹੜਾ ਹੈ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇਗਾ ਤੇ ਉੱਥੇ ਹੀ ਉਹਨਾਂ ਨੇ ਹਲਗਾਮ ਵਿੱਚ ਹੋਇਆ ਤਵਾਦੀ ਹਮਲੇ ਦੀ ਨਿੰਦਾ ਕਰਦੇ ਹੋਏ ਕਿਹਾ ਹੈ ਕਿ ਇਸ ਤਰ੍ਹਾਂ નિਹਥੇ ਲੋਕਾਂ ਨੂੰ ਮਾਰਨਾ ਬਹੁਤ ਹੀ ਸ਼ਰਮਨਾਕ ਜਿਹੜੀ ਘਟਨਾ ਹੈ ਤੇ ਅਜਿਹੇ ਆਂਸਰਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਨਾਲ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਬਾਡਰਾ ਉਤੇ ਕੇਂਦਰ ਸਰਕਾਰ ਵੱਲੋਂ ਹੋਰ ਸੁਰੱਖਿਆ ਵਧਾਉਣੀ ਚਾਹੀਦੀ ਹੈ ਤੇ ਉੱਥੇ ਹੀ ਪਿੰਡ ਦੇ ਮਜੂਤਾ ਸਰਪੰਚ ਦੇ ਆਮ ਆਦਮੀ ਪਾਰਟੀ ਦੇ ਅਕਾਦੀਆ ਬਲਾਕਾਂ ਇੰਚਾਰਜ ਡਾਕਟਰ ਜਗਜੀਤ ਸਿੰਘ ਨੇ ਕਿਹਾ ਹੈ ਕਿ ਅਸੀਂ ਪੰਜਾਬ ਸਰਕਾਰ ਅਤੇ ਸ਼ਹਿਰੀ ਕਲਸੀ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਵੱਲੋਂ ਇਲਾਕਾ ਵਾਸੀਆਂ ਦੀ 25 ਸਾਲ ਪੁਰਾਣੀ ਮੰਗ ਨੂੰ ਪੂਰਾ ਕੀਤਾ ਗਿਆ ਹੈ ਤੇ ਸੜਕ ਦਾ ਨਹੀਂ ਪੱਥਰ ਜਿਹੜਾ ਉਹ ਰੱਖਿਆ ਜਾ ਰਿਹਾ ਤੇ ਆਓ ਦੇਖਦੇ ਆ ਤਸਵੀਰਾਂ ਤੇ ਪਿੰਡ ਵਿੱਚ ਗਰਾਊਂਡ ਦੀ ਵੀ ਤਿਆਰੀ ਜਿਹੜੀ ਆ ਉਹ ਕਰਵਾਈ ਜਾਵੇਗੀ ਹੀ ਜਲਦੀ ਹੀ ਹੋਰ ਵੀ ਪਿੰਡ ਦੀ ਉਸਾਰੀ ਦੇ ਕਾਰਜ ਜਿਹੜੇ ਨੇ ਉਹ ਕਰਵਾਏ ਜਾਣਗੇ ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਕਿਉਂਕਿ ਮੈਂ ਜਦੋਂ ਵੀ ਅਕਸਰ ਪਿੰਡਾਂ 'ਚ ਆਉਂਦਾ ਸੀ ਹਰ ਪਿੰਡ ਦੀਆਂ ਸੜਕਾਂ ਟੁੱਟੀਆਂ ਹੋਈਆਂ ਸੀ ਤੇ ਹੋਰ ਇਹਨਾਂ ਦੀ ਡਿਮਾਂਡ ਹੁੰਦੀ ਸੀ ਵੀ ਸਾਡੇ ਪਿੰਡ ਦੀ ਸੜਕ ਜਿਹੜੀ ਆ ਉਹ ਵਧੀਆ ਬਣ ਜਾਵੇ ਅੱਜ ਉਹ ਦਿਨ ਆ ਗਿਆ ਤਾਂ ਮੈਂ ਪਿੰਡ ਵਾਸੀਆਂ ਨੂੰ ਵਧਾਈ ਦੇਣ ਆਇਆ ਵੀ ਤਗੜੇ ਹੋ ਗੋ ਤੁਹਾਡੀ ਸੜਕ ਬਣ ਗਈ ਕਿੰਨੀ ਲਗਤ ਨੂੰ ਸਰ ਹੋਇਆ ਵੱਡੇ ਭਾਜੀ ਇਹ ਸੜਕ ਜਿਹੜੀ ਆ ਇਹ ਤਕਰੀਬਨ ਇਹ ਜਿਹੜੇ 5-6 ਪਿੰਡ ਕਵਰ ਕਰੋਗੇ ਕਾਦੀਆਂ ਤੋਂ ਲੈ ਕੇ ਸਾਰੇ ਇਕੱਲੇ-ਇਕੱਲੇ ਪਿੰਡਾਂ ਨੂੰ ਕਵਰ ਕਰਦੀ ਜਾਓਗੇ ਕਿਉਂਕਿ ਇਹ ਸੜਕ ਉਧਰੋਂ ਹੀ ਆਪਾਂ ਮੂਵਮੈਂਟ ਲੈ ਕੇ ਗਏ ਆਂ ਵੀ ਜਿੱਧਰ-ਜਿੱਧਰ ਸਾਨੂੰ ਡਿਮਾਂਡ ਸੀ ਇਸ ਸੜਕ ਦੀ ਠੀਕ ਠੀਕ ਲਗਤ ਕਿੰਨੀ ਨਾ ਹੋਏਗੀ ਫਰਮ ਦੇ ਕਰੀਬ ਇਦੀ ਲਗਤ ਆ ਸੀ ਸਰ ਪਿੰਡਾਂ ਵਿੱਚ ਕਈ ਚੀਜ਼ਾਂ ਦੇ ਛੱਪੜ ਆ ਗਏ ਨੇ ਵਿਕਾਸ ਨਹੀਂ ਆ ਉਹ ਕਿੰਨੇ ਚਿਰ ਚੋ ਹੋ ਜਿਗਾ ਬਸ ਬੰਦੀ ਦਾ ਵੇਖੋ ਤਿਆਰੀ ਆ ਆ ਬਾਕੀ ਪਿੰਡਾਂ ਦੇ ਵਿੱਚ ਵੇਖੋ ਸਕੂਲਾਂ ਦੇ ਵਿੱਚ ਵੇਖੋ ਦਿਨੋਂ-ਦਿਨ ਜਿਹੜਾ ਕੰਮ ਚੱਲ ਰਿਹਾ ਠੀਕ ਹੈ ਇੱਕ ਦੇਖ ਬੜੀ ਹੈਰਾਨੀ ਦੀ ਗੱਲ ਏ ਆ ਕਿ ਉਹਦੇ ਵਿੱਚ ਨਵੇਂ ਵਿਆਹ ਜੋੜੇ ਬੱਚੇ ਬਜ਼ੁਰਗ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਘੁੰਮਣ ਫਿਰਨ ਗਏ ਨੇ ਔਰ ਉਸ ਪੈਲਗਾਮ ਦੀ ਜਿਹੜੀ ਤਰਤੀ ਆ ਉਥੇ ਦਰਿੰਦਿਆਂ ਨੇ ਮੈਂ ਕਹਿ ਸਕਦਾ ਵੀ ਇਹ ਦਰਿੰਦਗੀ ਕੀਤੀ ਆ ਜਿਹੜੀ ਪਰ ਇਹਦੇ ਵਾਸਤੇ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ ਇਹਦੇ ਵਿੱਚ ਸਾਰਾ ਸੋਖ ਹੈ ਠੀਕ ਆ ਜੀ ਸਾਰਾ ਦੇਸ਼ ਸੋਖ ਦੇ ਵਿੱਚ ਆ ਉਹ ਪਾਰ ਸਰਕਾਰ ਜਿਹੜਾ ਉਹ ਬੰਦ ਕਰ ਰਿਹਾ ਹੈ ਇਹਦੇ ਬਾਰੇ ਕੀ ਦੇਖੋ ਜੀ ਇਹਦੇ ਵਿੱਚ ਤੇ ਜੋ ਭਾਰਤ ਸਰਕਾਰ ਦੀ ਸੋਚ ਹੈ ਪਰ ਅਸੀਂ ਤੇ ਸ਼ੁਰੂ ਤੋਂ ਕਹਿੰਦੇ ਆਏ ਵੀ ਬਾਰਡਰ ਦੀ ਸੁਰੱਖਿਆ ਵਧਾਉਣੀ ਚਾਹੀਦੀ ਆ ਪੰਜਾਬ ਹੋ ਗਿਆ ਜੰਮੂ ਕਸ਼ਮੀਰ ਹੋ ਗਿਆ ਪਠਾਨਕੋਟ ਸਾਰਾ ਏਰੀਆ ਜਿਹੜਾ ਇਹ ਬਾਰਡਰ ਦੇ ਨਾਲ ਆ ਠੀਕ ਹੈ ਇਹਨੂੰ ਬਾਰਡਰ ਏਰੀਆ ਨੂੰ ਵਧੀਆ ਇਹਦੀ ਮੈਕੈਸਕਾ ਵੀ ਇਹਨੂੰ ਮੈਨੇਜ ਕਰਨਾ ਚਾਹੀਦਾ ਵਾ ਇਹਦੀ ਸੁਰੱਖਿਆ ਪ੍ਰਤੀ ਕੋਈ ਲਾਪਰਵਾਹੀ ਨਹੀਂ ਵਰਤਣੀ ਚਾਹੀਦੀ ਹਾਂਜੀ ਮੈਂ ਡਾਕਟਰ ਜਗਦੀਸ਼ ਸਿੰਘ ਬਲਾਕ ਇੰਚਾਰਜ ਹਲਕਾ ਬਟਾਲਾ ਸਰਪੰਚ ਪਿੰਡ ਅਰਜਾਦਾ ਜੀ ਸਾਡੇ ਐਮਐਲਏ ਸਾਹਿਬ ਮਨਸ਼ੀਰ ਸਿੰਘ ਸੇਧ ਸਿੰਘ ਸਿਹਾਰੀ ਕਲ ਸੀ ਜੀ ਅਜਾਇਸ ਸਾਡੇ ਸੜਕ ਦਾ ਕਾਦੀਆਂ ਤੋਂ ਤਤਲੇ ਕਮਾਰ ਡੇਰੀਵਾਲ ਔਰ ਜਫਰਵਾਲ ਖੁੰਡਾ ਤੱਕ ਅਧਿਕਾਟਨ ਕਰਕੇ ਗਏ ਚੋ ਸਾਡੀ ਬਰੇ ਚਰਾਂ ਦੀ ਡਿਮਾਂਡ ਸੀ ਸਾਡੇ ਘਟੋ ਘਟ 35 ਸਾਲ ਹੋ ਗਏ ਆ ਅਦੇ ਡਿਮਾਰਡ ਦੀ ਵੀ ਸੜਕ ਸਾਡੀ ਜੀ ਕੋਈ ਐਕਸੀਡੈਂਟ ਹੋ ਜਾਂਦਾ ਕਦੇ ਟ੍ਰੈਲਿ ਉਲਟੀ ਹੁੰਦੀ ਆ ਕਿਉਂਕਿ ਸੜਕ ਜਿਹੜੀ ਉੱਚੀ ਹੋ ਜਾ 18 ਫੁੱਟ ਕਰਕੇ ਗਏ ਆ ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਆ ਐਮਐਲ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨੀ ਪੁਰਾਣੀ ਤਗੜੀ ਡਿਮਾਂਡ ਜਿਹੜੀ ਸਾਡੀ ਪੂਰੀ ਕੀਤੀ ਆ ਤੇ ਸਾਰਾ ਨਗਰ ਇਲਾਕਾ ਨਿਵਾਸੀ ਉਹਨਾਂ ਦਾ ਤਹਿ ਦਿਲੋਂ ਦਾ ਐਮਐਲ ਸਾਹਿਬ ਦਾ ਅਮਨਸੀਰ ਸਿੰਘ ਸੈਦਿਕਲਸੀ ਦਾ ਧੰਨਵਾਦ ਕਰਦੇ ਆ ਗਰਾਊਂਡ ਵੱਲੋਂ ਕੀ ਕਹਿਣਾ ਚਾਹਗੇ ਸਾਡੇ ਗਰਾਊਂਡ ਹੀ ਜੀ ਬੜੇ ਚਿਰਾਂ ਦੀ ਰੁਕੀ ਹੋਈ ਆ ਕਿਉਂਕਿ ਸਾਡੇ ਬੱਚਿਆਂ ਨੂੰ ਖੇਡਣ ਵਾਸਤੇ ਸਾਡਾ ਸੰਗ ਸਾਡੇ ਟੂਰਨਾਮੈਂਟ ਹੈ ਕਬੱਡੀ ਹੁੰਦੀ ਆ ਔਰ ਤਰਾ ਵਧੀਆ ਵਧੀਆ ਟੀਮਾਂ ਜੋ ਸਾਡੇ ਤੇ ਖੇਡ ਕੇ ਜਾਂਦੀਆਂ ਤੋਂ ਕਹਿੰਦੇ ਕੋਈ 2-4 ਮਹੀਨੇ ਦੇ ਅੰਦਰ-ਅੰਦਰ ਹੀ ਸਾਡਾ ਵਧੀਆ ਤਰੀਕੇ ਦੇ ਨਾਲ ਗਰਾਊਂਡ ਔਰ ਸਟੇਡੀਅਮ ਬਣਾ ਬੜੇ ਜਗਾ ਮੌਕੇ ਤੇ ਸਾਡੇ ਵੀਡੀਓ ਸਾਹਿਬ ਨੂੰ ਬੁਲਾ ਕੇ ਉਹਨਾਂ ਨੇ ਤੁਰੰਤ ਕਾਰਵਾਈ ਕਰਨ ਵਾਸਤੇ ਆਧਿਆਤਾਂ ਦਿੱਤੀਆਂ ਵਾ ਸੋ ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਉਹਨਾਂ ਦਾ ਟਾਈਮ ਵਾਸਤੇ ਵਧੀਆ ਹੋਏਗਾ ਧੰਨਵਾਦ ਕਰਦੇ ਹਾਂ ਧੰਨਵਾਦ ਸਾਡੇ ਤੁਹਾਡਾ ਕਰਦੇ ਹਾਂ ਜੋ ਸਾਡੇ ਪਲੇਟ ਲੱਗੇ ਵਾਸਤੇ ਭਾਟੀ ਸਾਹਿਬ ਪਹੁੰਚੇ ਨੇ ਸ਼ੁਕਰਗੁਜ਼ਾਰ ਅਸੀਂ ਬਹੁਤ ਬਹੁਤ ਧੰਨਵਾਦ ਸਾਡੀ ਸੰਗਤ ਸਾਰੀ ਦਸਮ ਕਾਦਵਾਸੀਔਰ ਜਾਦੇਵਾਲੀ ਸੰਗਤਾਂ ਦਾ ਧੰਨਵਾਦ। ਕਾਦਿਆਂ ਤੋਂ ਤਾਰੀਵਾਲ ਤੱਕ ਬਣਨ ਜਾ ਰਹੀ ਸੜਕ ਦਾਜ ਬਟਾਲਾ ਵਿਧਾਇਕ ਅਮਨਸ਼ੀਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਨੀ ਪੱਥਰ ਰੱਖਿਆ ਗਿਆ ਹੈ। ਦੱਸਦਾ ਇਹ ਸਮੇਂ ਦੀ ਵੱਡੀ ਅਪਡੇਟ ਹੈ ਬਟਾਲਾ ਤੋਂ ਦੱਸ ਰਿਹਾ ਜਿੱਥੇ ਕਿ ਕਾਦਿਆਂ ਤੋਂ ਤਾਰੀਵਾਲ ਨੂੰ ਜਾ ਰਹੀ ਬਣਨ ਜਾ ਰਹੀ ਸੜਕ ਦਾ ਉਦਗਾਟਨ ਅਮਨਸ਼ੀਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਕੀਤਾ ਗਿਆ ਤੇ ਉੱਥੇ ਹੀ 25 ਸਾਲ ਤੋਂ ਜ਼ਿਆਦਾ ਸਮੇਂ ਤੋਂ ਇਹ ਸੜਕ ਜਿਹੜੀ ਹੈ ਮੁਰੰਮਤ ਦੇ ਲਈ ਤਰਸ ਰਹੀ ਸੀ ਅਤੇ ਕਈ ਦੁਰਘਟਨਾਵਾਂ ਦਾ ਵੀ ਕਾਰਨ ਜਿਹੜੀ ਉਹ ਬਣ ਚੁੱਕੀ ਹੈ ਤੇ 25 ਸਾਲ ਪੁਰਾਣੀ ਮੰਗ ਪੂਰੀ ਹੋਣ ਤੇ ਪਿੰਡ ਵਾਸੀਆਂ ਦਾ ਜਿਹੜਾ ਹੈ ਦਿਨੋ ਧੰਨਵਾਦ ਕੀਤਾ ਤੇ ਉੱਥੇ ਹੀ ਗੱਲਬਾਤ ਕਰਦੇ ਆ ਵਿਦਾਇਕ ਕਲਸੀ ਨੇ ਕਿਹਾ ਹੈ ਕਿ ਇਹ ਸੜਕ ਤਕਰੀਬਨ 5-6 ਪਿੰਡ ਕਵਰ ਕਰੇਗੀ ਅਤੇ ਸੜਕ 8 ਕਰੋੜ 75 ਲੱਖ ਦੀ ਲਾਗਤ ਦੇ ਨਾਲ ਤਿਆਰ ਕੀਤੀ ਜਾਵੇਗੀ ਤੇ ਸੜਕ ਜਿਹੜੀ ਹੈ ਕਾਦੀਆਂ ਤੋਂ ਰੋਜ਼ਾਨਾ ਡੇਰੀਵਾਲ ਦਰੋਗਾ ਤੱਕ 12 ਤੋਂ 18 ਫੁੱਟ ਖੁੱਲੀ ਜਿਹੜੀ ਉਹ ਕੀਤੀ ਜਾਵੇਗੀ ਤੇ ਉਹਨਾਂ ਨੇ ਕਿਹਾ ਹੈ ਕਿ ਪਿੰਡ ਦੇ ਜੋ ਵੀ ਜਿਹੜੇ ਨੇ ਛੱਪੜ ਦੀ ਨਿਕਾਸੀ ਦਾ ਕੰਮ ਗਲੀਆਂ ਨਾਲੀਆਂ ਦਾ ਕੰਮ ਜਿਹੜਾ ਹੈ ਗਰਾਉਂਡਾਂ ਦਾ ਕੰਮ ਵੀ ਜਿਹੜਾ ਹੈ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇਗਾ ਤੇ ਉੱਥੇ ਹੀ ਉਹਨਾਂ ਨੇ ਹਲਗਾਮ ਵਿੱਚ ਹੋਏ ਅਤਵਾਦੀ ਹਮਲੇ ਦੀ ਨਿੰਦਾ ਕਰਦੇ ਹੋਏ ਕਿਹਾ ਹੈ ਕਿ ਇਸ ਤਰ੍ਹਾਂ ਨਿহਥੇ ਲੋਕਾਂ ਨੂੰ ਮਾਰਨਾ ਬਹੁਤ ਹੀ ਸ਼ਰਮਨਾਕ ਜਿਹੜੀ ਘਟਨਾ ਹੈ ਤੇ ਅਜਿਹੇ ਆਂਸਰਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਨਾਲ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਬਾਡਰਾ ਉਤੇ ਕੇਂਦਰ ਸਰਕਾਰ ਵੱਲੋਂ ਹੋਰ ਸੁਰੱਖਿਆ ਵਧਾਉਣੀ ਚਾਹੀਦੀ ਹੈ ਤੇ ਉੱਥੇ ਹੀ ਪਿੰਡ ਦੇ ਮੌਜੂਦਾ ਸਰਪੰਚ ਦੇ ਆਮ ਆਦਮੀ ਪਾਰਟੀ ਦੇ ਅਕਾਦੀਆ ਬਲਾਕਾਂ ਇੰਚਾਰਜ ਡਾਕਟਰ ਜਗਜੀਤ ਸਿੰਘ ਨੇ ਕਿਹਾ ਹੈ ਕਿ ਅਸੀਂ ਪੰਜਾਬ ਸਰਕਾਰ ਅਤੇ ਸ਼ਹਿਰੀ ਕਲਸੀ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਵੱਲੋਂ ਇਲਾਕਾ ਵਾਸੀਆਂ ਦੀ 25 ਸਾਲ ਪੁਰਾਣੀ ਮੰਗ ਨੂੰ ਪੂਰਾ ਕੀਤਾ ਹੈ ਸੜਕ ਦਾ ਨੀ ਪੱਥਰ ਜਿਹੜਾ ਉਹ ਰੱਖਿਆ ਜਾ ਰਿਹਾ ਤੇ ਆਓ ਦੇਖਦੇ ਆ ਤਸਵੀਰਾਂ ਤੇ ਪਿੰਡ ਵਿੱਚ ਗਰਾਊਂਡ ਦੀ ਵੀ ਤਿਆਰੀ ਜਿਹੜੀ ਆ ਉਹ ਕਰਵਾਈ ਜਾਵੇਗੀ ਜਲਦੀ ਹੀ ਹੋਰ ਵੀ ਪਿੰਡ ਦੀ ਉਸਾਰੀ ਦੇ ਕਾਰਜ ਜਿਹੜੇ ਨੇ ਉਹ ਕਰਵਾਇਆ ਜਾ ਰਿਹਾ ਬੜੀ ਖੁਸ਼ੀ ਦੀ ਗੱਲ ਆ ਜੀ ਅੱਜ ਕਿਉਂਕਿ ਮੈਂ ਜਦੋਂ ਵੀ ਅਕਸਰ ਪਿੰਡਾਂ ਚੋਂ ਹੁੰਦਾ ਸੀ ਹਰ ਪਿੰਡ ਦੀਆਂ ਸੜਕਾਂ ਟੁੱਟੀਆਂ ਹੋਈਆਂ ਸੀ ਤੇ ਹੋਰ ਇਹਨਾਂ ਦੀ ਡਿਮਾਂਡ ਹੁੰਦੀ ਸੀ ਵੀ ਸਾਡੇ ਪਿੰਡ ਦੀ ਸੜਕ ਜਿਹੜੀ ਆ ਉਹ ਵਧੀਆ ਬਣ ਜਾਵੇ ਅੱਜ ਉਹ ਦਿਨ ਆ ਗਿਆ ਤਾਂ ਮੈਂ ਪਿੰਡ ਵਾਸੀਆਂ ਨੂੰ ਵਧਾਈ ਦੇਣ ਆਇਆ ਵੀ ਤਗੜੇ ਹੋਵੋ ਤੁਹਾਡੀ ਸੜਕ ਬਣ ਗਈ ਕਿੰਨੀ ਲਗਤ ਨੂੰ ਸਰ ਹੋਇਆ ਵੱਡੇ ਭਾਜੀ ਇਹ ਸੜਕ ਜਿਹੜੀ ਆ ਇਹ ਤਕਰੀਬਨ ਇਹ ਜਿਹੜੇ 5-6 ਪਿੰਡ ਕਵਰ ਕਰੋਗੇ ਕਾਦੀਆਂ ਤੋਂ ਲੈ ਕੇ ਸਾਰੇ ਇਕੱਲੇ-ਇਕੱਲੇ ਪਿੰਡੋਂ ਕਵਰ ਕਰਦੇ ਜਾਵਾਂਗੇ ਕਿਉਂਕਿ ਇਹ ਸੜਕ ਉਧਰੋਂ ਹੀ ਆਪਾਂ ਮੂਵਮੈਂਟ ਲੈ ਕੇ ਗਏ ਆ ਵੀ ਜਿੱਧਰ-ਜਿੱਧਰ ਸਾਨੂੰ ਡਿਮਾਂਡ ਸੀ ਇਸ ਸੜਕ ਦੀ ਠੀਕ ਹੈ ਲਗਤ ਕਿੰਨੀ ਨਾ ਹੋਇਆ ਸਟ੍ਰਕ ਦੇ ਕਰੀਬ ਇਦੀ ਲਗਤ ਆ ਜੀ ਸਰ ਪਿੰਡਾਂ ਵਿੱਚ ਕਈ ਚੀਜ਼ਾਂ ਦੇ ਛੱਪੜ ਆ ਗਏ ਨੇ ਵਿਕਾਸ ਨਹੀਂ ਹੋਇਆ ਉਹ ਕਿੰਨੇ ਚਿਰ ਚੋਂ ਹੋ ਜਾਵੇਗਾ ਬਸ ਬੰਦੀ ਦਾ ਵੇਖੋ ਤਿਆਰੀ ਆ ਆ ਬਾਕੀ ਪਿੰਡਾਂ ਦੇ ਵਿੱਚ ਵੇਖੋ ਸਕੂਲਾਂ ਦੇ ਵਿੱਚ ਵੇਖੋ ਦਿਨੋਂ-ਦਿਨ ਜਿਹੜਾ ਕੰਮ ਚੱਲ ਰਿਹਾ ਠੀਕ ਹੈ ਜਿੱਧਰ ਇੱਕ ਦੇਖੋ ਬੜੀ ਹੈਰਾਨੀ ਦੀ ਗੱਲ ਇਹ ਆ ਵੀ ਉਹਦੇ ਵਿੱਚ ਨਵੇਂ ਵਿਆਹ ਜੋੜੇ ਬੱਚੇ ਬਜ਼ੁਰਗ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਘੁੰਮਣ ਫਿਰਨ ਗਏ ਨੇ ਔਰ ਉਸ ਪੈਲਗਾਮ ਦੀ ਜਿਹੜੀ ਤਰਤੀ ਆ ਉਥੇ ਦਰਿੰਦਿਆਂ ਨੇ ਮੈਂ ਕਹਿ ਸਕਦਾ ਵੀ ਇਹ ਦਰਿੰਦਗੀ ਕੀਤੀ ਆ ਜਿਹੜੀ ਪਰ ਇਹਦੇ ਵਾਸਤੇ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ ਇਹਦੇ ਵਿੱਚ ਸਾਰਾ ਸੋਖ ਹੈ ਠੀਕ ਆ ਜੀ ਸਾਰਾ ਦੇਸ਼ ਸੋਖ ਦੇ ਵਿੱਚ ਹੈ ਪਰ ਸਰਕਾਰ ਜਿਹੜਾ ਬਾਰਡਰ ਬੰਦ ਕਰਦਾ ਇਹਦੇ ਬਾਰੇ ਕੀ ਦੇਖੋ ਜੀ ਇਹਦੇ ਵਿੱਚ ਤੇ ਜੋ ਭਾਰਤ ਸਰਕਾਰ ਦੀ ਸੋਚ ਹੈ ਪਰ ਅਸੀਂ ਤੇ ਸ਼ੁਰੂ ਤੋਂ ਕਹਿੰਦੇ ਆ ਵੀ ਬਾਰਡਰ ਦੀ ਸੁਰੱਖਿਆ ਵਧਾਉਣੀ ਚਾਹੀਦੀ ਆ ਪੰਜਾਬ ਹੋ ਗਿਆ ਜੰਮੂ ਕਸ਼ਮੀਰ ਹੋ ਗਿਆ ਪਠਾਨਕੋਟ ਸਾਰਾ ਏਰੀਆ ਜਿਹੜਾ ਇਹ ਬਾਰਡਰ ਦੇ ਨਾਲ ਆ ਠੀਕ ਹੈ ਇਹਨੂੰ ਬਾਰਡਰ ਏਰੀਆ ਨੂੰ ਵਧੀਆ ਇਹਦੇ ਮੈਂ ਕਹਿ ਸਕਦਾ ਵੀ ਇਹਨੂੰ ਮੈਨੇਜ ਕਰਨਾ ਚਾਹੀਦਾ ਵਾ ਇਹਦੀ ਸੁਰੱਖਿਆ ਪ੍ਰਤੀ ਕੋਈ ਲਾਪਰਵਾਹੀ ਨਹੀਂ ਵਰਤਣੀ ਚਾਹੀਦੀ ਹਾਂਜੀ ਨਾ ਡਾਕਟਰ ਜਗਦੀਸ਼ ਸਿੰਘ ਬਲਾਕ ਇੰਚਾਰਜ ਹਲਕਾ ਬਟਾਲਾ ਸਰਪੰਚ ਪਿੰਡਰ ਜਾਦਾ ਜੀ ਸਾਡੇ ਐਮਐਲਏ ਸਾਹਿਬ ਮਨਸੇਰ ਸਿੰਘ ਸੇਧ ਸਿੰਘ ਸ਼ਰੀਕਲ ਸੀ ਜੀ ਅਜਾਇਸ ਸਾਡੇ ਸੜਕ ਦਾ ਕਾਦੀਆਂ ਤੋਂ ਤਤਲੇ ਕਮਾਰ ਡੇਰੀਵਾਲ ਔਰ ਜਫਰਵਾਲ ਖੁੰਡਾ ਤੱਕ ਉਦਘਾਟਨ ਕਰਕੇ ਗਏ ਆ ਚਲੋ ਸਾਡੀ ਬਰੇ ਚਰਾਂ ਦੀ ਡਿਮਾਂਡ ਸੀ ਸਾਡੇ ਘੱਟੋ ਘੱਟ 35 ਸਾਲ ਹੋ ਗਏ ਆ ਅਦੇ ਡਿਮਾਂਡ ਦੀ ਵੀ ਸੜਕ ਸਾਡੀ ਜੀ ਨੂੰ ਅਦੇ ਕੋਈ ਐਕਸੀਡੈਂਟ ਹੋ ਜਾਂਦਾ ਕਦੇ ਟ੍ਰੈਲਲੀ ਉਲਟੀ ਹੁੰਦੀ ਆ ਕਿਉਂਕਿ ਸੜਕ ਜਿਹੜੀ ਉੱਚੀ ਹੋਏ 18 ਫੁੱਟ ਕਰਕੇ ਗਏ ਆ ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਆ ਐਮਐਲ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨੀ ਪੁਰਾਣੀ ਤਗੜੀ ਡਿਮਾਂਡ ਜਿਹੜੀ ਸਾਡੀ ਪੂਰੀ ਕੀਤੀ ਆ ਅਸੀਂ ਸਾਰਾ ਨਗਰ ਇਲਾਕਾ ਨਿਵਾਸੀ ਉਹਨਾਂ ਦਾ ਤਹਿ ਦਿਲੋਂ ਦਾ ਐਮਐਲ ਸਾਹਿਬ ਦਾ ਅਮਨਸੀਰ ਸਿੰਘ ਸੈਦਿਕਲਸੀ ਦਾ ਧੰਨਵਾਦ ਕਰਦੇ ਆ ਗਰਾਊਂਡ ਵੱਲੋਂ ਕੀ ਕਹਿਣਾ ਚਾਹਗੇ ਸਾਡੇ ਗਰਾਊਂਡ ਹੀ ਜੀ ਬੜੇ ਚਿਰਾਂ ਦੀ ਰੁਕੀ ਹੋਈ ਆ ਕਿਉਂਕਿ ਸਾਡੇ ਬੱਚਿਆਂ ਨੂੰ ਖੇਡਣ ਵਾਸਤੇ ਸਾ ਸਾਡੇ ਟੂਰਨਾਮੈਂਟਾਂ ਕਬੱਡੀ ਹੁੰਦੀ ਆ ਔਰ ਤਰਾ ਵਧੀਆ ਵਧੀਆ ਟੀਮਾਂ ਜੋ ਸਾਡੇ ਤੇ ਖੇਡ ਕੇ ਜਾਂਦੀਆਂ ਤੋ ਕਹਿੰਦਾ ਕੋਈ 2-4 ਮਹੀਨੇ ਦੇ ਅੰਦਰ ਅੰਦਰ ਹੀ ਸਾਡਾ ਵਧੀਆ ਤਰੀਕੇ ਨਾਲ ਗਰਾਊਂਡ ਔਰ ਸਟੇਡੀਅਮ ਬਣਾ ਬੜਾ ਜਗਾ ਮੌਕਾ ਤੇ ਸਾਡੇ ਵੀਡੀਓ ਸਾਹਿਬ ਨੂੰ ਬੁਲਾ ਕੇ ਉਹਨਾਂ ਨੇ ਤੁਰੰਤ ਕਾਰਵਾਈ ਕਰਨ ਵਾਸਤੇ ਅਧਿਆਤਾਂ ਦਿੱਤੀਆਂ ਵਾ ਸੋ ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਉਹ ਵਾਲਾ ਟਾਈਮ ਅਸ ਵਧੀਆ ਹੋਏਗਾ ਧੰਨਵਾਦ ਕਰਦੇ ਹਾਂ ਧੰਨਵਾਦ ਸਾਡੇ ਤੁਹਾਡਾ ਕਰਦੇ ਹਾਂ ਜੋ ਸਾਡੇ ਕੈਡ ਨਗਰਵਾਸ ਪਾਟੀ ਸਾਹਿਬ ਪਹੁੰਚੇ ਨੇ ਸ਼ੁਕਰਗੁਜ਼ਾਰ ਹਾਂ ਬਹੁਤ ਬਹੁਤ ਧੰਨਵਾਦ ਸਾਡੀ ਸੰਗਤ ਸਾਰੀ ਦਸ ਨੂੰ ਇਲਾਕ